ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਿਖਮ ਮਾਰਗ ਦਾ ਪਾਂਧੀ bhagat puran singh ji ਇੱਕ ਮਹਾਨ ਸਮਾਜ ਸੇਵਕ ਦੀ ਜੀਵਨੀ ਤੇ ਪ੍ਰਕਾਸ਼ ਪਾਉਂਦੇ ਹਾਂ। ਜੈ ਜੈਕਾਰ ਕਰੇ ਸਭ ਕੋਈ। ਕਿਸੇ ਵਿਸਮਾਦੀ ਘੜੀ ਵਿੱਚ ਭਗਤ ਕਬੀਰ ਜੀ ਨੇ ਧੁਰ ਅੰਦਰੋਂ ਆਪਣੇ ਸਤਿਗੁਰੂ ਨੂੰ ਇਹ ਪ੍ਰਸ਼ਨ ਪੁੱਛਿਆ ਸੀ, ਮੈਨੂੰ ਕਿਰਪਾ ਕਰਕੇ ਇਹ ਦੱਸਿਆ ਜਾਵੇ ਕਿ ਮਨੁੱਖ ਇਸ ਸੰਸਾਰ ਵਿੱਚ ਕਿਸ ਮਕਸਦ ਲਈ ਪੈਦਾ ਕੀਤਾ ਜਾਂਦਾ ਹੈ। ਗੁਰ ਚਰਨ ਲਾਗ ਹਮ ਬਿਨਵੱਤਾ ਪੂਛਤ ਕਹਿ ਜਿਉ ਪਾਇਆ। ਜਵਾਬ ਮਿਲਿਆ ਕਿ ਆਪ ਦੀ ਪਹਿਚਾਨ ਕਰਕੇ ਮਾਲਕ ਦੇ ਦਰ ਤੇ ਕਬੂਲ ਹੋਣ ਲਈ। ਲੱਗਦਾ ਹੈ ਕੁਝ ਐਸੀ ਹੀ ਰਹੱਸਮਈ ਅਵਸਥਾ ਵਿੱਚ ਭਗਤ ਪੂਰਨ ਜੀ ਨੇ ਵੀ ਆਪਣੇ ਮਾਲਕ ਕਰਤਾ ਪੁਰਖ ਨੂੰ ਇਹੋ ਪ੍ਰਸ਼ਨ ਪੁੱਛਿਆ ਸੀ। ਮਾਲਕ ਵੱਲੋਂ ਜਵਾਬ ਮਿਲਿਆ, ਸੱਜਣਾ, ਤੈਨੂੰ ਸੰਸਾਰ ਵਿੱਚ ਪੈਦਾ ਕਰਨ ਦਾ ਮੰਤਵ ਮੇਰੀ ਖਲਕਤ ਵਿਚਲੇ ਦੁਖਿਆਰਿਆਂ ਦਾ ਦੁੱਖ ਵਿਹਾਜਣਾ ਤੇ ਉਹਨਾਂ ਨੂੰ ਪਿਆਰ ਕਰਨਾ ਚਾਹੀਦਾ ਹੈ। ਸੇਵਕ ਦੀ ਰੂਹ ਨੇ ਪੂਰੀ ਇਕਾਗਰਤਾ ਤੇ ਚੇਤੰਨਤਾ ਨਾਲ ਹੀ ਇਹ ਹੁਕਮ ਸੁਣਿਆ ਤੇ ਧੁਰ ਅੰਦਰ ਤੱਕ ਦ੍ਰਿੜ ਕਰ ਲਿਆ। ਮਾਲਕ ਦੇ ਹੁਕਮ ਦੀ ਪੂਰਤੀ ਦੀ ਚੇਤਨਾ ਨੇ ਭਗਤੀ ਦਾ ਰੂਪ ਧਾਰਨ ਕਰ ਲਿਆ ਤੇ ਪੂਰਨ ਸਿੰਘ ਭਗਤ ਹੋ ਗਿਆ। ਸਾਰੇ ਸੰਸਾਰ ਵਿੱਚ ਭਗਤ ਭਗਤ ਕਰ ਵੱਜਿਆ। ਉਸ ਨੂੰ ਇੱਕ ਛੋਟਾ ਲੁੱਲਾ ਗੂੰਗਾ ਬੱਚਾ ਮਿਲਿਆ, ਜਿਸ ਨੂੰ ਉਸਨੇ ਅੰਤਾਂ ਦਾ ਪਿਆਰ ਦਿੱਤਾ ਤੇ ਭਗਤ ਜੀ ਦਾ ਪਿਆਰਾ ਸਿੰਘ ਹੋ ਗਿਆ। ਖਾਲਕ ਦੀ ਖਲਕਤ ਵਿਚਲੇ ਸੈਂਕੜੇ ਮੁਹਤਾਜ ਮਨੁੱਖ, ਜਿਨ੍ਹਾਂ ਇੱਥੇ ਕੇਵਲ ਜੂਨ ਭੋਗਣੀ ਹੁੰਦੀ ਹੈ, ਜੋ ਆਪਣਿਆਂ ਨੂੰ ਵੀ ਭਾਰ ਲੱਗਦੇ ਹਨ, ਭਗਤ ਹੋਰਾਂ ਦਾ ਅਤਿ ਸੁੰਦਰ ਤੇ ਲਾਡਲਾ ਪਰਿਵਾਰ ਸੀ, ਜਿਨ੍ਹਾਂ ਦਾ ਉਹਨਾਂ ਕਦੀ ਵਿਸਾਹ ਨਹੀਂ ਸੀ ਕੀਤਾ। ਉਹਨਾਂ ਨੂੰ ਆਪਣੇ ਮਾਲਕ ਦੀਆਂ ਸਿਫਤਾਂ ਦੀ ਬਾਣੀ ਨਾਲ ਜਨੂੰਨ ਦੀ ਹੱਦ ਤੱਕ ਇਸ਼ਕ ਸੀ। ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪ੍ਰੋਫੈਸਰ ਮਨਜੀਤ ਸਿੰਘ ਜੀ ਲਿਖਦੇ ਹਨ ਕਿ ਉਹਨਾਂ ਨੂੰ ਜੀਵਨ ਵਿੱਚ ਕਈ ਵਾਰ bhagat puran singh ji ਕੋਲ ਬੈਠ ਕੇ ਗੁਰਬਾਣੀ ਦਾ ਨਿਤਨੇਮ ਕਰਨ ਦਾ ਸੁਭਾਗ ਮਿਲਦਾ ਰਿਹਾ। ਜਿਸ ਦਿਨ ਰਸ ਲੈ ਕੇ ਬਾਣੀ ਪੜ੍ਹੀ ਜਾਣੀ ਤਾਂ ਉਹਨਾਂ ਆਖਣਾ ਕਿ ਅੱਜ ਇਸ ਨੇ ਪਾਠ ਥੋੜ੍ਹਾ ਕੀਤਾ ਹੈ, ਇਹ ਤਾਂ ਆਪਣੇ ਪਿਤਾ ਅੱਗੇ ਰੋਇਆ ਹੈ। ਉਹਨਾਂ ਤੱਕ ਪੜ੍ਹਨੀ ਹੈ, ਮਿਲ ਸੰਗਤ ਗੁਣ ਪਰਗਾਸ। ਫਿਰ ਕਿਸੇ ਵਿਸਮਾਦੀ ਅਵਸਥਾ ਵਿੱਚ ਤਾੜੀ ਮਾਰ ਕੇ ਮਾਸੂਮ ਜਿਹਾ ਹਾਸਾ ਹੱਸਣਾ। ਕਿਸੇ ਤੇ ਵੀ ਕਿਸੇ ਪ੍ਰਕਾਰ ਦਾ ਗਿਲਾ ਸ਼ਿਕਵਾ ਉਹਨਾਂ ਦੀ ਬਿਰਤੀ ਵਿੱਚ ਨਹੀਂ ਸੀ। ਪਰ ਇੱਕ ਗੱਲ ਉਹਨਾਂ ਨੂੰ ਸਦਾ ਪੀੜਾ ਦਿੰਦੀ ਸੀ, ਉਹ ਸੀ ਗੰਦਗੀ, ਚਾਹੇ ਇਹ ਮਨੁੱਖੀ ਮਨਾਂ ਵਿੱਚ ਸੀ ਜਾਂ ਮਨੁੱਖਾਂ ਦੇ ਆਲੇ ਦੁਆਲੇ। ਸਮਾਜ ਦੇ ਮੈਲੇਪਨ ਨੂੰ ਦੂਰ ਕਰਨ ਲਈ ਯਤਨਸ਼ੀਲ ਰਹਿਣਾ ਉਹਨਾਂ ਦਾ ਜੀਵਨ ਪਰਯੰਤ ਆਦਰਸ਼ ਰਿਹਾ। ਇਸ ਦੇ ਲਈ ਕਲਮ ਤੇ ਬਾਟੇ ਨੂੰ ਆਪਣੀ ਰੂਹ ਦੇ ਸਦੀਵੀ ਸਾਥੀ ਬਣਾਇਆ ਸੀ। ਹਰ ਸਮੇਂ ਕੋਲ ਰੱਖੇ ਬਾਟੇ ਨੂੰ ਉਹ ਆਪਣਾ ਗਹਿਣਾ ਆਖਦੇ ਸਨ। ਇਸ ਬਾਟੇ ਨੂੰ ਭਗਤ ਹੋਰਾਂ ਰਾਹੀਂ ਪਤਾ ਨਹੀਂ ਸਮਾਜ ਦੀ ਕਿਤਨੀ ਕੁ ਗੰਦਗੀ ਸਮੇਟਣ ਦਾ ਅਵਸਰ ਮਿਲਿਆ।
ਕਿਸੇ ਫੁੱਲ ਬੂਟੇ ਨੂੰ ਵਧਦਾ ਫੁੱਲਦਾ ਦੇਖ ਭਗਤ ਹੋਰਾਂ ਨੂੰ ਆਪਣਾ ਆਪ ਪ੍ਰਫੁੱਲਤ ਹੁੰਦਾ ਲੱਗਦਾ ਸੀ ਤੇ ਕਿਸੇ ਦਰੱਖਤ ਦਾ ਮੁਰਝਾਣਾ ਜਾਂ ਕੱਟਿਆ ਜਾਣਾ ਉਹਨਾਂ ਨੂੰ ਉਦਾਸ ਕਰ ਜਾਂਦਾ ਸੀ, ਕਿਉਂਕਿ ਇਹ ਉਹਨਾਂ ਨੂੰ ਆਪਣੇ ਮਾਲਕ ਨਾਲ ਵਿਸਾਹਘਾਤ ਲੱਗਦਾ ਸੀ। ਮਾਲਕ ਦੀ ਪਿਆਰੀ ਯਾਦ ਲਈ ਬਣੇ ਅਸਥਾਨ ਹਰਿਮੰਦਰ ਦੀ ਬੇਅਦਬੀ ਉਹਨਾਂ ਦੇ ਜੀਵਨ ਵਿੱਚ ਖਲਬਲੀ ਮਚਾ ਗਈ ਸੀ। ਸਮੇਂ ਦੇ ਤਾਂਡਵ ਨਾਚ ਵਿੱਚ ਅਣਗਿਣਤ ਰੂਹਾਂ ਨੂੰ ਦੁਖੀ ਵੇਖ ਕੇ ਉਹ ਉਸ ਸਮੇਂ ਅੱਤ ਪੀੜਿਤ ਮਨੁੱਖ ਹੋ ਗਏ ਸਨ। ਪਤਾ ਨਹੀਂ ਕੀ ਸੋਚ ਕੇ ਉਹ ਮਾਲਕ ਦੇ ਪੂਜਾ ਅਸਥਾਨ ਅੱਗੇ ਚੌਕੀਦਾਰਾਂ ਵਾਂਗ ਬੈਠ ਗਏ ਤੇ ਹੋਸ਼ ਰਹਿਣ ਤੱਕ ਬੈਠੇ ਹੀ ਰਹੇ। ਸ਼ਾਇਦ ਇਹ ਖਿਆਲ ਕਰਕੇ ਹੀ ਉਹਨਾਂ ਦੇ ਇੱਥੇ ਹੁੰਦਿਆਂ ਕਿਵੇਂ ਕੋਈ ਦੁਬਾਰਾ ਇਸ ਵੱਲ ਹੰਕਾਰ ਭਰੀ ਦ੍ਰਿਸ਼ਟੀ ਨਾਲ ਵੇਖ ਸਕੇਗਾ। ਗਰੀਬੀ ਦੀ ਗਦਾ ਨਾਲ ਮੈਂ ਉਹਨਾਂ ਨੂੰ ਠੱਲ੍ਹ ਪਾ ਦਿਆਂਗਾ। ਮਹਾਂਪੁਰਖਾਂ ਦਾ ਵਿਚਾਰ ਹੈ ਕਿ ਇਸ ਸੰਸਾਰ ਵਿੱਚ ਆਉਣ ਵਾਲਾ ਹਰ ਪ੍ਰਾਣੀ ਸਮਾਜ ਦਾ ਕਰਜ਼ਈ ਹੁੰਦਾ ਹੈ, ਕਿਉਂਕਿ ਸਮਾਜ ਉਸ ਨੂੰ ਸਰੀਰਕ ਤੇ ਮਾਨਸਿਕ ਭੁੱਖ ਲਈ ਸਾਧਨ ਉਪਲਬਧ ਕਰਵਾਉਂਦਾ ਹੈ। ਪਰ bhagat puran singh ji ਨੇ ਇਸ ਪੱਖੋਂ ਇਤਨਾ ਕੁਝ ਤੇ ਇਤਨੇ ਵਿਲੱਖਣ ਢੰਗ ਨਾਲ ਸਮਾਜ ਨੂੰ ਦਿੱਤਾ ਕਿ ਸਮਾਜ ਉਹਨਾਂ ਦਾ ਕਰਜ਼ਈ ਹੋ ਗਿਆ। ਇਵੇਂ ਉਹ ਮਨੁੱਖਾਂ ਦੇ ਇਸ ਵਿਸ਼ਾਲ ਸਮੂਹ ਵਿੱਚ ਪੂਰਨ ਮਨੁੱਖ ਹੋ ਨਿੱਬੜੇ। ਅੱਜ ਸੰਸਾਰ ਮਾਨਵਤਾ ਦੇ ਇਸ ਸ਼ੈਦਾਈ ਦੇ ਸਤਿਕਾਰ ਵਿੱਚ ਨਤਮਸਤਕ ਹੈ ਤੇ ਉਹਨਾਂ ਦੀ ਜੈ-ਜੈਕਾਰ ਕਰਨ ਲਈ ਉਤਾਵਲਾ ਹੈ। ਪਰ ਉਸ ਪੂਰਨ ਮਨੁੱਖ ਦੀ ਪੂਰਨ ਘਾਲਣਾ ਸਮਾਜ ਅੱਗੇ ਇੱਕ ਪੂਰਨ ਚਿੰਨ੍ਹ ਵੀ ਖੜ੍ਹਾ ਕਰ ਰਹੀ ਹੈ। ਕੋਈ ਇਸ ਸੁੱਚੀ ਜਿਹੀ ਘਾਲਣਾ ਦਾ ਹਾਣੀ ਹੋਣ ਦਾ ਉੱਦਮ ਕਰੇਗਾ? ਇਹੀ ਸਵਾਲ ਸਾਡੇ ਸਭ ਦੇ ਮਨਾਂ ਵਿੱਚ ਉਜਾਗਰ ਹੁੰਦਾ ਹੈ। ਅਗਲੇ ਕਿੱਸੇ ਵਿੱਚ ਦਇਆ ਤੇ ਪਿਆਰ ਦੀ ਮੂਰਤ bhagat puran singh ji ਬਾਰੇ ਹੋਰ ਚਰਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।